ਹਾਂਜੀ, ਆਪਾਂ ਆਂਗੇ ਦੂਜੇ ਵਲੌਗ ਦੇ ਵਿੱਚ। ਆ ਜਿਹੜੇ ਬੰਦੇ ਅੱਗੋਂ ਆਉਂਦੇ ਯਾਰ, ਇਹਨਾਂ ਦਾ ਨਹੀਂ ਸਮਝ ਲੱਗੀ ਇਹ ਕੀ ਪ੍ਰੂਫ ਕਰਨਾ ਚਾਹੁੰਦੇ ਆ। ਹਾਂਜੀ, ਆਪਾਂ ਪਹੁੰਚ ਗਏ ਆਪਣੀ ਪਿਕਅਪ ਲੋਕੇਸ਼ਨ ਦੇ ਉੱਤੇ। ਇਥੋਂ ਕਸਟਮਰ ਨੂੰ ਪਿਕ ਕਰਕੇ ਫਿਰ ਆਪਾਂ ਚੱਲਦੇ ਹਾਂ ਨੈਕਸਟ ਲੋਕੇਸ਼ਨ ਤੇ। ਜਦੋਂ ਕਸਟਮਰ ਵਿੱਚ ਬੈਠ ਜਾਣਗੇ, ਮੈਂ ਕੈਮਰਾ ਬੰਦ ਕਰ ਦੇਣਾ, ਕਿਉਂਕਿ ਕਈ ਕਸਟਮਰ ਨਾ ਇਤਰਾਜ਼ ਕਰਦੇ, ਗੁੱਸਾ ਕਰਦੇ ਇਸ ਚੀਜ਼ ਦਾ ਵੀ ਸਾਡੀ ਵੀਡੀਓ ਕਿਉਂ ਤੁਸੀਂ ਸ਼ੂਟ ਕਰਦੇ ਪਏ ਹੋ, ਹਨਾ। ਤੇ ਕਸਟਮਰ ਦੇ ਨਾਲ ਨਹੀਂ ਆਪਾਂ ਮਤਲਬ ਕਿ ਵੀਡੀਓ ਬਣਾਉਣੀ, ਆਪਾਂ ਕੈਮਰਾ ਬੰਦ ਕਰ ਦੇਣਾ। ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਅੱਗੇ, ਆਜੋ। ਹਾਂਜੀ, ਆਪਾਂ ਫਿਰ ਕਸਟਮਰ ਨੂੰ ਡ੍ਰੌਪ ਕਰਕੇ ਉਸ ਤੋਂ ਬਾਅਦ ਅਗਲੀ ਮੈਂ ਵੀਡੀਓ ਬਣਾ ਰਿਹਾ। ਕਸਟਮਰ ਦੇ ਨਾਲ ਮੈਂ ਨਹੀਂ ਜ਼ਿਆਦਾ ਬਣਾਉਂਦਾ, ਕਿਉਂਕਿ ਕਈ ਕਸਟਮਰ ਨਾ ਇਤਰਾਜ਼ ਕਰਦੇ ਨੇ, ਹਨਾ। ਤਾਂ ਤੁਸੀਂ ਪਿਆਰ ਦਿਓ, ਸਪੋਰਟ ਦਿਓ, ਵੀਡੀਓ ਚੰਗੀ ਲੱਗੀ ਜਾਂ ਨਹੀਂ ਲੱਗੀ ਦੱਸਿਓ, ਹਨਾ। ਫਿਰ ਆਪਾਂ ਅੱਗੇ ਹੋਰ ਵੀਡੀਓ ਬਣਾਵਾਂਗੇ ਤੁਹਾਡੇ ਰਿਸਪੌਂਸ ਨਾਲ, ਤੁਹਾਡੀ ਸਪੋਰਟ ਦੇ ਨਾਲ ਹੀ ਆ। ਜੁੜੇ ਰਹੋ, ਮਿਲਦੇ ਹਾਂ ਫਿਰ ਅਗਲੇ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।